ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਮੈਨੂੰ ਕੁਝ ਹੀ ਹਫ਼ਤੇ ਹੋਏ ਸੀ ਇਸ ਅਪਾਰਟਮੈਂਟ ਵਿੱਚ ਆਏ ਹੋਏ ਤੇ ਇਹ ਅਪਾਰਟਮੈਂਟ ਬਹੁਤ ਹੀ ਸ਼ਾਨਦਾਰ ਅਪਾਰਟਮੈਂਟ ਸੀ, ਜੋ ਕਿ 15 ਮੰਜ਼ਲਾਂ ਦਾ ਸੀ। ਅਪਾਰਟਮੈਂਟ ਦੇਖਣ ਵਿੱਚ ਹੀ ਅਪਾਰਟਮੈਂਟ ਸੀ, ਪਰ ਉਸ ਦੇ ਫਲੈਟ ਅੰਦਰ ਤੋਂ ਕਿਸੇ ਬੰਗਲੇ ਤੋਂ ਘੱਟ ਨਹੀਂ ਸੀ। ਮੈਂ ਇੱਥੇ ਇੱਕ 9ਵੀਂ ਕਲਾਸ ਦੇ ਵਿਦਿਆਰਥੀ ਨੂੰ ਟਿਊਸ਼ਨ ਪੜ੍ਹਾਉਣ ਆਉਂਦੀ ਸੀ, ਕਿਉਂਕਿ ਇਹ ਡਿਫੈਂਸ ਦਾ ਇੱਕ ਬਹੁਤ ਹੀ ਚੰਗਾ ਇਲਾਕਾ ਸੀ। ਇਮਾਰਤਾਂ ਵੀ ਬਹੁਤ ਸ਼ਾਨਦਾਰ ਸੀ। ਉੱਥੇ ਰਹਿਣ ਵਾਲੇ ਲਗਭਗ ਸਾਰੇ ਹੀ ਲੋਕ ਅਮੀਰ ਘਰਾਣੇ ਨਾਲ ਸੰਬੰਧ ਰੱਖਦੇ ਸੀ। ਉਹਨਾਂ ਦੇ ਬੱਚੇ ਦੀ ਮੰਥਲੀ ਫੀਸ ਮੈਂ 20,000 ਉਸ ਦੀ ਮਾਂ ਕੋਲੋਂ ਮੰਗੀ ਸੀ ਤੇ ਮੈਨੂੰ ਲੱਗ ਰਿਹਾ ਸੀ ਕਿ ਮੈਂ ਕੁਝ ਜ਼ਿਆਦਾ ਹੀ ਫੀਸ ਕਹਿ ਦਿੱਤੀ ਆ, ਪਰ ਮੈਨੂੰ ਹੈਰਾਨੀ ਉਸ ਸਮੇਂ ਹੋਈ ਜਦੋਂ ਉਸ ਦੀ ਮਾਂ ਨੇ ਕੋਈ ਵੀ ਇਤਰਾਜ਼ ਨਹੀਂ ਕੀਤਾ ਤੇ ਫੌਰਨ ਹਾਮੀ ਭਰ ਲਈ। ਮੈਂ ਤਾਂ ਹੈਰਾਨੀ ਨਾਲ ਉਸ ਔਰਤ ਨੂੰ ਦੇਖਣ ਲੱਗੀ। ਮੈਂ ਇੰਗਲਿਸ਼ ਵਿੱਚ ਐਮਏ ਕੀਤੀ ਸੀ ਤੇ ਉਹ ਬੱਚਾ 9ਵੀਂ ਕਲਾਸ ਦਾ ਸਟੂਡੈਂਟ ਸੀ, ਪਰ ਪੜ੍ਹਾਈ ਵਿੱਚ ਬਹੁਤ ਹੀ ਕਮਜ਼ੋਰ ਸੀ। ਮੈਂ ਅਪਾਰਟਮੈਂਟ ਤੋਂ ਕਾਫੀ ਦੂਰ ਦੇ ਇਲਾਕੇ ਵਿੱਚ ਰਹਿੰਦੀ ਸੀ। ਮੈਨੂੰ ਇੱਥੇ ਆਉਣ ਲਈ 2 ਬੱਸਾਂ ਬਦਲਣੀਆਂ ਪੈਂਦੀਆਂ। ਮੇਰੀ ਕੋਸ਼ਿਸ਼ ਤਾਂ ਇਹੀ ਹੁੰਦੀ ਸੀ ਕਿ ਇਸੇ ਅਪਾਰਟਮੈਂਟ ਵਿੱਚ ਮੈਨੂੰ 2-4 ਟਿਊਸ਼ਨ ਹੋਰ ਵੀ ਮਿਲ ਜਾਣ ਤਾਂ ਕਿ ਮੇਰੇ ਘਰ ਦੇ ਹਾਲਾਤ ਚੰਗੇ ਹੋ ਸਕਣ। ਇਹ ਟਿਊਸ਼ਨ ਵੀ ਮੇਰੀ ਇੱਕ ਦੋਸਤ ਨੇ ਮੈਨੂੰ ਲਗਵਾ ਕੇ ਦਿੱਤੀ ਸੀ। ਉਹ ਇਸ ਬੱਚੇ ਦੇ ਸਕੂਲ ਦੀ ਟੀਚਰ ਸੀ ਜਿੱਥੇ ਇਹ ਬੱਚਾ ਪੜ੍ਹਦਾ ਸੀ। ਮੈਂ ਤਾਂ ਆਪਣੀ ਦੋਸਤ ਦਾ ਜਿੰਨਾ ਧੰਨਵਾਦ ਕਰਦੀ ਓਨਾ ਹੀ ਘੱਟ ਸੀ। ਹਾਲਾਂਕਿ ਮੇਰੀ ਪੜ੍ਹਾਈ ਕੁਝ ਘੱਟ ਨਹੀਂ ਸੀ। ਮੇਰੀ ਪੜ੍ਹਾਈ ਦਾ ਜੋ ਰਿਕਾਰਡ ਸੀ ਉਹ ਬਹੁਤ ਹੀ ਚੰਗਾ ਸੀ, ਪਰ ਮੇਰੇ ਕੋਲ ਕੋਈ ਵੀ ਸਿਫਾਰਿਸ਼ ਨਹੀਂ ਸੀ। ਇਸ ਲਈ ਮੈਨੂੰ ਕਿਸੇ ਵੀ ਚੰਗੇ ਸਕੂਲ ਵਿੱਚ ਟੀਚਰ ਦੀ ਨੌਕਰੀ ਨਹੀਂ ਮਿਲੀ। ਸਵੇਰ ਦੇ ਸਮੇਂ ਮੈਂ ਇੰਗਲਿਸ਼ ਮੀਡੀਅਮ ਸਕੂਲ ਵਿੱਚ ਟੀਚਿੰਗ ਕਰਦੀ ਸੀ, ਜਿੱਥੇ ਮੈਨੂੰ ਮੁਸ਼ਕਿਲ ਨਾਲ 15,000 ਤਨਖਾਹ ਮਿਲਦੀ ਸੀ। ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਸਨ ਤੇ ਮੈਂ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੀ ਸੀ। ਮੇਰੇ ਤੋਂ ਛੋਟੇ ਮੇਰੇ 2 ਭਰਾ ਸੀ ਜੋ ਕਿ ਸਕੂਲ ਵਿੱਚ ਪੜ੍ਹਦੇ ਸੀ। ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਉੱਤੇ ਆ ਗਈ ਸੀ। ਕੁਝ ਪਾਪਾ ਦੀਆਂ ਦੁਕਾਨਾਂ ਤੋਂ ਕਿਰਾਇਆ ਆ ਜਾਂਦਾ ਸੀ। ਮੇਰੀ ਮਾਂ ਵੀ ਬਹੁਤ ਹੀ ਸਮਝਦਾਰ ਔਰਤ ਸੀ, ਇਸ ਲਈ ਉਹ ਘਰ ਨੂੰ ਬਹੁਤ ਚੰਗੇ ਤਰੀਕੇ ਨਾਲ ਚਲਾ ਰਹੀ ਸੀ। ਬਸ ਐਵੇਂ ਹੀ ਮਿਹਨਤ ਕਰਕੇ ਅਸੀਂ ਆਪਣਾ ਘਰ ਚਲਾ ਰਹੇ ਸੀ। ਮੈਂ ਦੇਖਣ ਵਿੱਚ ਬੇਹੱਦ ਖੂਬਸੂਰਤ ਸੀ, ਇਸ ਲਈ ਸਧਾਰਨ ਜਿਹੇ ਕੱਪੜਿਆਂ ਵਿੱਚ ਵੀ ਆਪਣੇ ਹੁਸਨ ਦੀ ਵਜ੍ਹਾ ਨਾਲ ਮੈਂ ਸਭ ਤੋਂ ਅੱਗੇ ਨਜ਼ਰ ਆਉਂਦੀ। ਮੈਂ ਸ਼ਾਮ ਦੇ ਸਮੇਂ ਉਸ ਮੁੰਡੇ ਨੂੰ ਪੜ੍ਹਾਉਣ ਜਾਂਦੀ। ਵੈਸੇ ਤਾਂ 2 ਮਹੀਨਿਆਂ ਤੋਂ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ, ਪਰ ਕੁਝ ਦਿਨਾਂ ਤੋਂ ਮੇਰੇ ਨਾਲ ਕੁਝ ਅਜੀਬੋ-ਗਰੀਬ ਹਾਦਸੇ ਹੋਣ ਲੱਗੇ। ਮੈਂ ਜਦੋਂ ਵੀ ਲਿਫਟ ਵਿੱਚ ਜਾਂਦੀ ਤਾਂ ਉੱਥੇ ਪਹਿਲਾਂ ਤੋਂ ਹੀ 3-4 ਮੁੰਡੇ ਮੌਜੂਦ ਹੁੰਦੇ। ਸ਼ਾਇਦ ਉਹ ਇਸੇ ਅਪਾਰਟਮੈਂਟ ਦੇ ਵਿੱਚ ਰਹਿੰਦੇ ਸੀ, ਪਰ ਇੰਨੇ ਅਵਾਰਾ ਕਿਸਮ ਦੇ ਮੁੰਡੇ ਸੀ ਕਿ ਮੈਂ ਦੱਸ ਨਹੀਂ ਸਕਦੀ। ਇੱਕ ਨੇ ਤਾਂ ਕੰਨਾਂ ਵਿੱਚ ਸੋਨੇ ਦੀਆਂ ਵਾਲੀਆਂ ਪਾ ਰੱਖੀਆਂ ਸੀ, ਵਾਲ ਮੋਢਿਆਂ ਤੱਕ ਲੰਮੇ ਸੀ।
ਪਰ ਮੈਨੂੰ ਤਾਂ ਉਹਨਾਂ ਦੇ ਅੰਦਰ ਜਾਹਿਲ ਤੇ ਗਵਾਰਪੁਣੇ ਦੇ ਇਲਾਵਾ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ। ਜਦੋਂ ਵੀ ਮੈਂ ਲਿਫਟ ਵਿੱਚ ਜਾਂਦੀ ਤੇ ਲਿਫਟ ਬੰਦ ਹੁੰਦੀ, ਉਹ ਮੁੰਡੇ ਵਾਰੀ-ਵਾਰੀ ਬੇਹੁਦਾ ਗਾਣੇ ਗਾਉਣ ਲੱਗਦੇ, ਜਿਸ ਨੂੰ ਸੁਣ ਕੇ ਮੇਰੀਆਂ ਨਜ਼ਰਾਂ ਜ਼ਮੀਨ ਤੇ ਡਿੱਗ ਜਾਂਦੀਆਂ। ਮੇਰੀ ਕੋਸ਼ਿਸ਼ ਹੁੰਦੀ ਕਿ ਜਲਦੀ ਤੋਂ ਜਲਦੀ ਲਿਫਟ ਖੁੱਲ੍ਹ ਜਾਵੇ ਤੇ ਮੈਂ ਆਪਣੀ ਜਗ੍ਹਾ ਤੇ ਪਹੁੰਚ ਜਾਵਾਂ। ਮੇਰੇ ਲਈ ਹੈਰਾਨ ਕਰ ਦੇਣ ਵਾਲੀ ਇਹ ਗੱਲ ਸੀ ਕਿ ਜਦੋਂ ਵੀ ਮੈਂ ਲਿਫਟ ਵਿੱਚ ਸਵਾਰ ਹੋਣ ਲੱਗਦੀ, ਉਹ ਚਾਰੇ ਮੁੰਡੇ ਪਹਿਲਾਂ ਤੋਂ ਹੀ ਉਸ ਲਿਫਟ ਦੇ ਅੰਦਰ ਮੌਜੂਦ ਹੁੰਦੇ। ਜੇ ਇੱਕ ਦੋ ਵਾਰ ਅਜਿਹਾ ਹੁੰਦਾ ਤਾਂ ਮੈਂ ਇਸ ਨੂੰ ਇੱਕ ਇਤਫਾਕ ਹੀ ਸਮਝਦੀ, ਪਰ ਪਿਛਲੇ ਕੁਝ ਦਿਨਾਂ ਤੋਂ ਇਹ ਰੋਜ਼ਾਨਾ ਹੋਣ ਲੱਗ ਪਿਆ ਸੀ। ਜਿਸ ਮੰਜ਼ਿਲ ਤੇ ਮੈਂ ਉਸ ਬੱਚੇ ਨੂੰ ਪੜ੍ਹਾਉਣ ਜਾਂਦੀ ਸੀ, ਉਹ 8ਵੀਂ ਮੰਜ਼ਿਲ ਸੀ। ਇਸ ਲਈ ਪੈਦਲ ਪੌੜੀਆਂ ਚੜ੍ਹ ਕੇ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਅੱਜ ਵੀ ਜਦੋਂ ਮੈਂ ਲਿਫਟ ਵਿੱਚ ਸਵਾਰ ਹੋਈ ਤਾਂ ਉਹਨਾਂ ਵਿੱਚੋਂ ਇੱਕ ਮੁੰਡਾ ਮੇਰੇ ਬਰਾਬਰ ਆ ਕੇ ਖੜ੍ਹਾ ਹੋ ਗਿਆ ਤੇ ਇੱਕ ਗਾਣਾ ਗੁਣਗੁਣਾਉਣ ਲੱਗਿਆ। ਮੈਂ ਉਸ ਨੂੰ ਘੂਰ ਕੇ ਦੇਖਿਆ ਤਾਂ ਉਹ ਮੁਸਕਰਾਉਣ ਲੱਗਿਆ ਤੇ ਫਿਰ ਤੋਂ ਗਾਣਾ ਗਾਉਣ ਲੱਗਿਆ। ਗਾਣਾ ਗਾਉਂਦੇ ਹੋਏ ਉਹ ਪੂਰੀ ਅਦਾਕਾਰੀ ਕਰ ਰਿਹਾ ਸੀ ਤੇ ਪਿੱਛੇ ਤਿੰਨੇ ਖੜ੍ਹੇ ਮੁੰਡੇ ਇਹ ਦੇਖ ਕੇ ਹੱਸ ਰਹੇ ਸੀ। ਮੈਂ ਨਾ ਜਾਣੇ ਕਿਵੇਂ ਆਪਣਾ ਗੁੱਸਾ ਬਰਦਾਸ਼ਤ ਕਰੀ ਖੜ੍ਹੀ ਸੀ, ਕਿਉਂਕਿ ਇਸ ਸਮੇਂ ਮੈਂ ਲਿਫਟ ਵਿੱਚ ਇਕੱਲੀ ਕੁੜੀ ਸੀ। ਉਸ ਮੁੰਡੇ ਦੀ ਸੁਰਤਾਲ ਖਤਮ ਹੋਈ ਤਾਂ ਮੇਰੇ ਪਿੱਛੇ ਖੜ੍ਹੇ ਦੂਜੇ ਮੁੰਡਿਆਂ ਨੇ ਇੱਕ ਹੋਰ ਬੇਹੁਦਾ ਗਾਣਾ ਗਾਣਾ ਸ਼ੁਰੂ ਕਰ ਦਿੱਤਾ। ਮੈਂ ਜਲਦੀ ਨਾਲ ਲਿਫਟ ਦੇ ਦਰਵਾਜ਼ੇ ਦੇ ਕਰੀਬ ਆ ਗਈ। ਉਹ ਮੁੰਡਾ 22 ਸਾਲ ਦਾ ਸੀ, ਮੇਰਾ ਹੀ ਹਮ ਉਮਰ ਸੀ, ਪਰ ਬਹੁਤ ਹੀ ਬੇਸ਼ਰਮ ਤੇ ਬਦਤਮੀਜ਼ ਸੀ। ਮੈਂ ਆਪਣੇ ਫਲੋਰ ਦੇ ਬਟਨ ਨੂੰ ਦੁਬਾਰਾ ਤੋਂ 2-3 ਵਾਰ ਪ੍ਰੈਸ ਕਰ ਚੁੱਕੀ ਸੀ, ਹਾਲਾਂਕਿ ਉਹ ਪਹਿਲਾਂ ਤੋਂ ਹੀ ਪ੍ਰੈਸ ਸੀ। ਮੇਰਾ ਵੱਸ ਨਹੀਂ ਚੱਲ ਰਿਹਾ ਸੀ ਕਿ ਲਿਫਟ ਕਿਸੇ ਵੀ ਫਲੋਰ ਉੱਤੇ ਖੁੱਲ੍ਹ ਜਾਵੇ ਤੇ ਮੈਂ ਇੱਥੇ ਤੋਂ ਨਿਕਲ ਜਾਵਾਂ। ਮੇਰੀ ਇਸ ਹਰਕਤ ਨੂੰ ਦੇਖ ਕੇ ਉਹ ਮੁੰਡੇ ਹੱਸਣ ਲੱਗੇ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, "ਬਸ ਵੀ ਕਰੋ ਯਾਰ, ਬੱਚੀ ਨੂੰ ਡਰ ਲੱਗ ਰਿਹਾ ਹੋਵੇਗਾ।" ਦੂਜਾ ਬੋਲਿਆ, "ਖੂਬਸੂਰਤ ਕੁੜੀ ਜੇ ਲਿਫਟ ਵਿੱਚ ਨਾਲ ਹੋਏ ਤਾਂ ਦਿਲ ਵਿੱਚ ਇੱਕ ਖੁਆਇਸ਼ ਜਿਹੀ ਜਾਗਦੀ ਆ, ਕਾਸ਼ ਕਿ ਲਿਫਟ ਬੰਦ ਰਹੇ ਤੇ ਕਦੇ ਨਾ ਖੁੱਲ੍ਹੇ।" ਤੇ ਇਹ ਕਹਿ ਕੇ ਉਸ ਮੁੰਡੇ ਨੇ ਮੇਰੇ ਦੁਪੱਟੇ ਦਾ ਪੱਲੂ ਫੜ ਲਿਆ। ਮੇਰੀ ਬਰਦਾਸ਼ਤ ਸ਼ਾਇਦ ਇੱਥੇ ਤੱਕ ਹੀ ਸੀ। ਮੈਂ ਪਲਟ ਕੇ ਦੇਖਿਆ ਕਿ ਉਸ ਮੁੰਡੇ ਦੇ ਮੂੰਹ ਤੇ ਖਿੱਚ ਕੇ ਥੱਪੜ ਮਾਰ ਦਿੱਤਾ, ਜੋ ਇਹ ਕਹਿ ਰਿਹਾ ਸੀ। ਥੱਪੜ ਦੀ ਆਵਾਜ਼ ਉਸ ਪੂਰੀ ਲਿਫਟ ਵਿੱਚ ਗੂੰਜੀ ਸੀ। ਚਾਰੇ ਦੇ ਚਾਰੇ ਮੁੰਡੇ ਗੁੰਮ ਹੱਕੇ ਬੱਕੇ ਮੈਨੂੰ ਦੇਖਣ ਲੱਗੇ। ਮੈਂ ਕਿਹਾ, "ਬਹੁਤ ਜ਼ਿਆਦਾ ਸ਼ੌਂਕ ਗਾਣਾ ਗਾਉਣ ਦਾ, ਤਾਂ ਘਰ ਜਾ ਕੇ ਆਪਣੀ ਭੈਣ ਨੂੰ ਸੁਣਾਉਣਾ ਤੇ ਉਸ ਦਾ ਵੀ ਦਿਲ ਬਹਿਲ ਜਾਵੇਗਾ। ਖਬਰਦਾਰ ਜੋ ਅੱਗੇ ਤੋਂ ਮੇਰੇ ਸਾਹਮਣੇ ਅਜਿਹੀ ਬੇਹੁਦਾ ਹਰਕਤਾਂ ਕਰਨ ਦੀਆਂ ਕੋਸ਼ਿਸ਼ ਕੀਤੀ ਤਾਂ ਤੁਸੀਂ ਲੋਕਾਂ ਨੇ ਤਾਂ ਮੈਂ ਤੁਹਾਡੀ ਸ਼ਿਕਾਇਤ ਕਰ ਦੇਵਾਂਗੀ।" ਮੇਰਾ ਇਹ ਕਹਿਣਾ ਸੀ ਕਿ ਮੇਰਾ ਫਲੋਰ ਆ ਗਿਆ। ਮੈਂ ਲਿਫਟ ਤੋਂ ਬਾਹਰ ਨਿਕਲ ਗਈ। ਅੱਜ ਤਾਂ ਉਸ ਬੱਚੇ ਨੂੰ ਪੜ੍ਹਾਉਣਾ ਵੀ ਮੈਨੂੰ ਮੁਸ਼ਕਲ ਲੱਗ ਰਿਹਾ ਸੀ, ਕਿਉਂਕਿ ਮੇਰਾ ਦਿਮਾਗ ਉਹਨਾਂ ਚਾਰੇ ਮੁੰਡਿਆਂ ਦੀ ਤਰਫ ਹੀ ਜਾ ਰਿਹਾ ਸੀ। ਜਿਵੇਂ ਤਿਵੇਂ ਮੈਂ 2 ਘੰਟੇ ਪੜ੍ਹਾਇਆ ਤੇ ਜਦੋਂ ਵਾਪਸ ਆਉਣ ਲੱਗੀ ਤਾਂ ਲਿਫਟ ਅੰਦਰ ਉਹ ਮੁੰਡਾ ਪਹਿਲਾਂ ਤੋਂ ਹੀ ਮੌਜੂਦ ਸੀ ਜਿਸ ਨੂੰ ਮੈਂ ਥੱਪੜ ਮਾਰਿਆ ਸੀ। ਬਾਕੀ ਦੇ ਤਿੰਨ ਨਹੀਂ ਸੀ। ਉਹ ਗੁੱਸੇ ਨਾਲ ਮੈਨੂੰ ਦੇਖ ਰਿਹਾ ਸੀ। ਉਸ ਦੇ ਚਿਹਰੇ ਤੇ ਹੁਣ ਤੱਕ ਵੀ ਮੇਰੀਆਂ ਉਂਗਲਾਂ ਦੇ ਨਿਸ਼ਾਨ ਮੌਜੂਦ ਸੀ।
ਮੇਰਾ ਦਿਲ ਨਾ ਜਾਣੇ ਕਿਉਂ ਅਣਜਾਣੇ ਜਿਹੇ ਡਰ ਵਿੱਚ ਘਿਰਨ ਲੱਗਿਆ ਸੀ। ਮੈਂ ਇੱਕ ਕਦਮ ਲਿਫਟ ਦੇ ਅੰਦਰ ਰੱਖਿਆ, ਪਰ ਫਿਰ ਫੌਰਨ ਤੋਂ ਬਾਹਰ ਕੱਢ ਲਿਆ ਤੇ ਫਿਰ ਲਿਫਟ ਬੰਦ ਹੋਣ ਦਾ ਇੰਤਜ਼ਾਰ ਕਰਨ ਲੱਗੀ ਤਾਂ ਕਿ ਉਹ ਮੁੰਡਾ ਪਹਿਲਾਂ ਉਤਰ ਜਾਵੇ। ਇਸ ਤੋਂ ਪਹਿਲਾਂ ਕਿ ਲਿਫਟ ਬੰਦ ਹੁੰਦੀ, ਉਸ ਮੁੰਡੇ ਨੇ ਲਿਫਟ ਦਾ ਬਟਨ ਦੁਬਾਰਾ ਤੋਂ ਦਬਾ ਦਿੱਤਾ ਤੇ ਲਿਫਟ ਦੁਬਾਰਾ ਤੋਂ ਖੁੱਲ੍ਹ ਗਈ। ਫਿਰ ਮੈਨੂੰ ਕਹਿਣ ਲੱਗਿਆ, ਅੰਦਰ ਆਓ, ਮੈਂ ਤੇਰੇ ਨਾਲ ਗੱਲ ਕਰਨੀ ਆ। ਜਿਸ ਤਰ੍ਹਾਂ ਦੇ ਸ਼ਬਦਾਂ ਵਿੱਚ ਉਸਨੇ ਮੈਨੂੰ ਇਹ ਕਿਹਾ ਸੀ, ਮੇਰਾ ਦਿਲ ਤਾਂ ਬੁਰੀ ਤਰ੍ਹਾਂ ਨਾਲ ਧੜਕਣ ਲੱਗ ਗਿਆ ਸੀ। ਮੈਂ ਸੋਚਿਆ ਕਿ ਪੌੜੀਆਂ ਤੋਂ ਚਲੇ ਜਾਣਾ ਠੀਕ ਆ। ਮੈਂ ਉਸ ਮੁੰਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ। ਮੈਂ ਫੌਰਨ ਨਾਲ ਪਲਟ ਕੇ ਪੌੜੀਆਂ ਵੱਲ ਚੱਲ ਪਈ, ਪਰ ਉਹ ਮੁੰਡਾ ਮੇਰੇ ਪਿੱਛੇ ਹੀ ਆਉਣ ਲੱਗਿਆ। ਮੇਰਾ ਦਿਲ ਬਹੁਤ ਜ਼ਿਆਦਾ ਡਰਿਆ ਹੋਇਆ ਸੀ, ਇਸ ਲਈ ਮੈਂ ਤੇਜ਼ੀ ਨਾਲ ਪੌੜੀਆਂ ਤੋਂ ਨੀਚੇ ਉਤਰਨ ਲੱਗੀ। ਉਹ ਮੈਨੂੰ ਪਿੱਛੇ ਤੋਂ ਪੁਕਾਰ ਰਿਹਾ ਸੀ, ਕਹਿ ਰਿਹਾ ਸੀ, ਇੱਕ ਵਾਰ ਮੇਰੀ ਗੱਲ ਸੁਣ ਲੈ, ਨਹੀਂ ਤਾਂ ਬਹੁਤ ਪਛਤਾਵੇਂਗੀ। ਪਰ ਮੈਂ ਉਸਦੀ ਕੋਈ ਗੱਲ ਨਹੀਂ ਸੁਣੀ। ਉਹ ਵੀ ਮੇਰੇ ਪਿੱਛੇ ਪਿੱਛੇ ਪੌੜੀਆਂ ਤੋਂ ਆ ਰਿਹਾ ਸੀ। ਜਦੋਂ ਮੈਂ ਸਾਰੀਆਂ ਪੌੜੀਆਂ ਉਤਰ ਕੇ ਉਸ ਅਪਾਰਟਮੈਂਟ ਦੀ ਲੌਬੀ ਵਿੱਚ ਆਈ, ਉੱਥੇ ਉਸੇ ਅਪਾਰਟਮੈਂਟ ਦੇ ਪ੍ਰਬੰਧਕ ਦਾ ਇੱਕ ਨੌਜਵਾਨ ਮੁੰਡਾ ਖੜ੍ਹਾ ਸੀ ਤੇ ਉਸਦੇ ਨਾਲ ਇੱਕ ਗਾਰਡ ਵੀ ਖੜ੍ਹਾ ਸੀ। ਉਹ ਪ੍ਰਬੰਧਕ ਮੁੰਡਾ ਉਸ ਗਾਰਡ ਨਾਲ ਗੱਲ ਕਰ ਰਿਹਾ ਸੀ। ਜਦੋਂ ਮੈਂ ਤੇਜ਼ੀ ਨਾਲ ਉਹਨਾਂ ਦੇ ਕੋਲ ਆਈ ਤਾਂ ਮੈਂ ਉਸ ਗਾਰਡ ਨੂੰ ਕਿਹਾ ਕਿ ਇਹ ਮੁੰਡਾ ਮੈਨੂੰ ਪਰੇਸ਼ਾਨ ਕਰ ਰਿਹਾ ਆ। ਇਹ ਸੁਣ ਕੇ ਉਹ ਗਾਰਡ ਉਸ ਮੁੰਡੇ ਨੂੰ ਘੂਰਨ ਲੱਗਾ, ਕਹਿਣ ਲੱਗਾ, ਕੀ ਬਦਤਮੀਜ਼ੀ ਹੈ, ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੇ ਪਿੱਛੇ ਆਉਣ ਵਾਲਾ ਮੁੰਡਾ ਗਾਰਡ ਦੇ ਕੋਲ ਆ ਕੇ ਖੜ੍ਹਾ ਹੋ ਗਿਆ ਤੇ ਆਪਣੀਆਂ ਦੋਹਾਂ ਜੇਬਾਂ ਵਿੱਚ ਹੱਥ ਪਾ ਕੇ ਕਹਿਣ ਲੱਗਾ, ਆਪਣੇ ਕੰਮ ਨਾਲ ਕੰਮ ਰੱਖੋ, ਸਮਝੇ? ਨਹੀਂ ਤਾਂ ਤੈਨੂੰ ਤੇਰੀ ਔਕਾਤ ਯਾਦ ਦਵਾ ਦਵਾਂਗਾ। ਤੂੰ ਨਹੀਂ ਜਾਣਦਾ ਮੈਂ ਕਿਸ ਦਾ ਬੇਟਾ ਹਾਂ। ਦੂਜਾ ਨੌਜਵਾਨ ਜੋ ਇਸ ਅਪਾਰਟਮੈਂਟ ਦੇ ਪ੍ਰਬੰਧਕ ਨੂੰ ਦੇਖਦਾ ਸੀ, ਉਸ ਬਦਤਮੀਜ਼ ਮੁੰਡੇ ਨੂੰ ਕਹਿਣ ਲੱਗਿਆ ਕਿ ਦੇਖੋ, ਇੱਥੇ ਨਿਯਮ ਕਾਨੂੰਨ ਬਣਾਈ ਰੱਖੋ ਤਾਂ ਜ਼ਿਆਦਾ ਬਿਹਤਰ ਹੋਵੇਗਾ। ਤੁਸੀਂ ਕਿਸੇ ਦੇ ਵੀ ਬੇਟੇ ਹੋ, ਪਰ ਜੇ ਤੁਸੀਂ ਕੋਈ ਵੀ ਗਲਤ ਹਰਕਤ ਕਰੋਗੇ ਤਾਂ ਤੁਹਾਡੇ ਬਾਪ ਤੱਕ ਸ਼ਿਕਾਇਤ ਜ਼ਰੂਰ ਜਾਵੇਗੀ। ਇਸ ਲਈ ਦੁਬਾਰਾ ਇਸ ਕੁੜੀ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਨਾ ਕਰਨਾ। ਉਸ ਮੁੰਡੇ ਦੀ ਗੱਲ ਸੁਣ ਕੇ ਮੇਰੇ ਪਿੱਛੇ ਆਉਣ ਵਾਲਾ ਮੁੰਡਾ ਮੈਨੂੰ ਘੂਰਦੇ ਹੋਏ ਵਾਪਸ ਚਲਾ ਗਿਆ। ਮੈਂ ਸੁੱਖ ਦਾ ਸਾਹ ਲਿਆ ਸੀ। ਉਹ ਮੁੰਡਾ ਮੈਨੂੰ ਪੁੱਛਣ ਲੱਗਿਆ, ਤੈਨੂੰ ਕੀ ਸ਼ਿਕਾਇਤ ਆ? ਤੁਸੀਂ ਮੈਨੂੰ ਦੱਸੋ ਤਾਂ ਕਿ ਅਸੀਂ ਤੁਹਾਡੀ ਸ਼ਿਕਾਇਤ ਨੂੰ ਦੂਰ ਕਰ ਸਕੀਏ। ਮੈਂ ਕਿਹਾ, 3-4 ਮੁੰਡੇ ਨੇ ਜੋ ਲਿਫਟ ਵਿੱਚ ਆਉਂਦੇ ਨੇ ਤੇ ਮੈਨੂੰ ਪਰੇਸ਼ਾਨ ਕਰਦੇ ਨੇ। ਉਹ ਕਹਿਣ ਲੱਗਾ, ਠੀਕ ਹੈ, ਅਸੀਂ ਇਸ ਗੱਲ ਦਾ ਖਿਆਲ ਰੱਖਾਂਗੇ। ਅਗਲੇ ਦਿਨ ਜਦੋਂ ਮੈਂ ਟਿਊਸ਼ਨ ਪੜ੍ਹਾਉਣ ਦੇ ਲਈ ਆਈ ਤਾਂ ਲਿਫਟ ਬਿਲਕੁਲ ਖਾਲੀ ਸੀ, ਉਸ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਮੈਂ ਦਿਲ ਹੀ ਦਿਲ ਵਿੱਚ ਰੱਬ ਦਾ ਧੰਨਵਾਦ ਕੀਤਾ, ਪਰ ਜਿਵੇਂ ਹੀ ਮੈਂ ਉਸ ਬੱਚੇ ਦੇ ਘਰ ਵਿੱਚ ਦਾਖਲ ਹੋਈ ਤਾਂ ਉਹ ਮੁੰਡਾ ਸਾਹਮਣੇ ਹਾਲ ਵਿੱਚ ਸੋਫੇ ਉੱਤੇ ਬੈਠਾ ਸੀ ਤੇ ਉਸ ਬੱਚੇ ਨਾਲ ਗੱਲਾਂ ਕਰ ਰਿਹਾ ਸੀ। ਉਸ ਦੀ ਮਾਂ ਵੀ ਉੱਥੇ ਹੀ ਬੈਠੀ ਸੀ। ਮੈਂ ਅੰਦਰ ਦਾਖਲ ਹੋਈ ਤਾਂ ਉਹ ਮੁੰਡਾ ਮੈਨੂੰ ਵੇਖ ਕੇ ਅਜੀਬ ਜਿਹੀ ਮੁਸਕਰਾਹਟ ਚਿਹਰੇ ਉੱਤੇ ਸਜਾ ਕੇ ਮੈਨੂੰ ਵੇਖਣ ਲੱਗਾ, ਜਿਵੇਂ ਮੈਨੂੰ ਇਹ ਜਤਾ ਰਿਹਾ ਹੋਵੇ ਕਿ ਉਹ ਕਿਤੇ ਵੀ ਆ ਜਾ ਸਕਦਾ ਆ।
ਮੈਂ ਆਪਣੀਆਂ ਨਜ਼ਰਾਂ ਝੁਕਾ ਕੇ ਹਾਲ ਵਿੱਚ ਹੀ ਬੈਠ ਗਈ, ਕਿਉਂਕਿ ਮੈਂ ਉਸ ਬੱਚੇ ਨੂੰ ਹਾਲ ਵਿੱਚ ਹੀ ਪੜ੍ਹਾਇਆ ਕਰਦੀ ਸੀ। ਉਸ ਮੁੰਡੇ ਦੀ ਮਾਂ ਉਸ ਨੂੰ ਕਹਿਣ ਲੱਗੀ, ਐਵੇਂ ਕਰ, ਹੁਣ ਤੂੰ ਜਾ, ਕਿਉਂਕਿ ਰਾਜ ਨੇ ਅਜੇ ਪੜ੍ਹਾਈ ਕਰਨੀ ਆ, ਪਰ ਵੇਖ ਸ਼ਾਮ ਨੂੰ ਜ਼ਰੂਰ ਆਉਣਾ, ਤੇਰੀ ਪਸੰਦੀਦਾ ਬਿਰਿਆਨੀ ਬਣਾਈ ਆ। ਉਹ ਕਹਿਣ ਲੱਗਾ, ਜੀ ਆਂਟੀ ਜੀ, ਕਿਉਂ ਨਹੀਂ, ਮੈਂ ਜ਼ਰੂਰ ਆਵਾਂਗਾ, ਬਲਕਿ ਹੁਣ ਤਾਂ ਆਉਂਦਾ ਜਾਂਦਾ ਰਹਾਂਗਾ। ਉਹ ਬਾਹਰ ਚਲਾ ਗਿਆ, ਪਰ ਮੈਂ ਪਰੇਸ਼ਾਨ ਹੋ ਗਈ ਸੀ। ਇੱਕ ਵਾਰ ਤਾਂ ਮੇਰਾ ਜੀ ਚਾਹਿਆ ਕਿ ਮੈਂ ਇਹ ਨੌਕਰੀ ਹੀ ਛੱਡ ਦੇਵਾਂ, ਪਰ ਪਤਾ ਨਹੀਂ ਕਿਉਂ ਮੈਨੂੰ ਉਸ ਮੁੰਡੇ ਨੂੰ ਵੇਖਦੇ ਹੀ ਅਜੀਬ ਜਿਹਾ ਡਰ ਆਉਣ ਲੱਗਦਾ ਸੀ। ਮੈਂ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਫ਼ਰਤ ਵੇਖੀ ਸੀ। ਵੇਖਣ ਵਿੱਚ ਤਾਂ ਚਾਹੇ ਅਜਿਹਾ ਕੁਝ ਵੀ ਨਹੀਂ ਹੁੰਦਾ ਸੀ, ਪਰ ਅੰਦਰ ਹੀ ਅੰਦਰ ਮੈਨੂੰ ਉਸ ਮੁੰਡੇ ਤੋਂ ਡਰ ਲੱਗਣ ਲੱਗਾ ਸੀ। ਪਰ ਮੇਰੀ ਮਜਬੂਰੀ ਬਸ ਪੈਸਾ ਸੀ, ਜੋ ਮੈਨੂੰ ਇਸ ਟਿਊਸ਼ਨ ਤੋਂ ਚੰਗੇ ਖਾਸੇ ਪੈਸੇ ਮਿਲ ਰਹੇ ਸੀ ਤੇ ਹੁਣ ਤਾਂ ਰਾਜ ਵੀ ਬਹੁਤ ਚੰਗੀ ਪੜ੍ਹਾਈ ਕਰਨ ਲੱਗਾ ਸੀ। ਉਸ ਦੀ ਮਾਂ ਮੇਰੇ ਤੋਂ ਬਹੁਤ ਖੁਸ਼ ਸੀ, ਪਰ ਮੇਰੇ ਦਿਮਾਗ ਵਿੱਚ ਤਾਂ ਉਸ ਮੁੰਡੇ ਦੀਆਂ ਅੱਖਾਂ ਘੁੰਮ ਰਹੀਆਂ ਸੀ, ਜਿਸ ਵਿੱਚ ਮੇਰੇ ਲਈ ਨਾ ਜਾਣੇ ਕਿਹੜੇ-ਕਿਹੜੇ ਜਜ਼ਬਾਤ ਸੀ। ਵਾਪਸੀ ਤੇ ਜਦੋਂ ਮੈਂ ਲਿਫਟ ਵਿੱਚ ਸਵਾਰ ਹੋਈ ਤਾਂ ਇਕੱਲੀ ਸੀ, ਪਰ ਅਜੇ ਇੱਕ ਫਲੋਰ ਹੀ ਲਿਫਟ ਚੱਲੀ ਸੀ ਕਿ ਨੀਚੇ ਵਾਲੇ ਫਲੋਰ ਉੱਤੇ ਆ ਕੇ ਰੁਕ ਗਈ। ਲਿਫਟ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਹੀ ਚਾਰੇ ਮੁੰਡੇ ਲਿਫਟ ਦੇ ਅੰਦਰ ਸਵਾਰ ਹੋ ਗਏ। ਇਸ ਤੋਂ ਪਹਿਲਾਂ ਕਿ ਮੈਂ ਲਿਫਟ ਤੋਂ ਬਾਹਰ ਨਿਕਲਦੀ, ਉਸ ਮੁੰਡੇ ਨੇ ਜਿਸ ਨੂੰ ਮੈਂ ਥੱਪੜ ਮਾਰਿਆ ਸੀ, ਮੈਨੂੰ ਬਾਂਹ ਤੋਂ ਫੜ ਲਿਆ। ਮੈਂ ਉਸ ਤੋਂ ਬਾਂਹ ਛੁਡਵਾਉਣ ਲੱਗੀ ਤੇ ਇੰਨੀ ਹੀ ਦੇਰ ਵਿੱਚ ਲਿਫਟ ਬੰਦ ਹੋ ਗਈ। ਮੈਂ ਉਸ ਮੁੰਡੇ ਨੂੰ ਕਿਹਾ, ਇਹ ਕੀ ਬਦਤਮੀਜ਼ੀ ਆ, ਮੇਰਾ ਹੱਥ ਛੱਡ। ਉਹ ਕਹਿਣ ਲੱਗਾ, ਬਦਤਮੀਜ਼ੀ ਦਾ ਜਵਾਬ ਤਾਂ ਮੈਂ ਦੇਵਾਂਗਾ ਅੱਜ। ਤੈਨੂੰ ਬਹੁਤ ਸ਼ੌਂਕ ਆ ਮੈਨੂੰ ਥੱਪੜ ਮਾਰਨ ਦਾ ਤੇ ਫਿਰ ਮੇਰੀ ਸ਼ਿਕਾਇਤ ਲਗਾਉਣ ਦਾ। ਹੁਣ ਦੇਖ ਮੈਂ ਤੇਰੇ ਨਾਲ ਕੀ ਕੀ ਕਰਦਾ ਆ। ਅਜੇ ਉਹ ਗੱਲ ਕਰ ਹੀ ਰਿਹਾ ਸੀ ਕਿ ਉਦੋਂ ਹੀ ਲਿਫਟ ਦੀ ਲਾਈਟ ਬੰਦ ਹੋ ਗਈ ਤੇ ਸਾਇਰਨ ਵੱਜਣ ਲੱਗਾ। ਸ਼ਾਇਦ ਪੂਰੀ ਬਿਲਡਿੰਗ ਦੀ ਲਾਈਟ ਬੰਦ ਹੋ ਚੁੱਕੀ ਸੀ ਤੇ ਲਿਫਟ ਵਗੈਰਾ ਲਾਈਟ ਤੋਂ ਬਿਨਾਂ ਚੱਲ ਨਹੀਂ ਸਕਦੀ। ਇਹ ਦੇਖ ਕੇ ਮੈਂ ਸਾਹ ਲੈਣਾ ਭੁੱਲ ਗਈ ਸੀ। ਮੈਨੂੰ ਲੱਗਾ ਥੋੜ੍ਹੀ ਦੇਰ ਵਿੱਚ ਇੱਥੇ ਦਾ ਜਨਰੇਟਰ ਚੱਲ ਪੈਣਗੇ ਤੇ ਲਿਫਟ ਦੁਬਾਰਾ ਤੋਂ ਸਟਾਰਟ ਹੋ ਜਾਵੇਗੀ, ਪਰ ਅਜਿਹਾ ਕੁਝ ਵੀ ਨਹੀਂ ਹੋਇਆ ਸੀ। ਉਹਨਾਂ ਚਾਰਾਂ ਵਿੱਚੋਂ ਇੱਕ ਨੇ ਆਪਣੇ ਜੇਬ ਵਿੱਚੋਂ ਮੋਬਾਈਲ ਕੱਢ ਕੇ ਉਸ ਦੀ ਟਾਰਚ ਲਾਈਟ ਖੋਲ੍ਹੀ ਤੇ ਮੈਂ ਆਪਣੀਆਂ ਬਾਹਾਂ ਉਸ ਮੁੰਡੇ ਦੇ ਹੱਥ ਵਿੱਚੋਂ ਛੁਡਵਾਈਆਂ ਤੇ ਲਿਫਟ ਦੇ ਦਰਵਾਜ਼ੇ ਕੋਲ ਆ ਕੇ ਖੜ੍ਹੀ ਹੋ ਗਈ ਤੇ ਦਰਵਾਜ਼ਾ ਖੜਕਾਉਣ ਲੱਗੀ ਕਿ ਖੋਲ੍ਹੋ, ਰੱਬ ਦੇ ਲਈ ਕੋਈ ਲਿਫਟ ਔਨ ਕਰ ਦਿਓ, ਮੈਂ ਬਾਹਰ ਆਉਣਾ ਆ। ਪਰ ਅਜੇ ਮੈਂ ਦਰਵਾਜ਼ਾ ਖੜਕਾਉਣਾ ਹੀ ਸ਼ੁਰੂ ਕੀਤਾ ਸੀ ਕਿ ਦੋ ਮੁੰਡਿਆਂ ਨੇ ਮੈਨੂੰ ਬਾਂਹ ਤੋਂ ਫੜ ਲਿਆ ਤੇ ਲਿਫਟ ਦੇ ਪਿੱਛੇ ਵਾਲੀ ਦੀਵਾਰ ਨਾਲ ਲਗਾ ਦਿੱਤਾ। ਇੱਕ ਮੁੰਡੇ ਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ ਤੇ ਮੇਰੇ ਹੱਥ ਪਿੱਛੇ ਦੀ ਬੰਨ੍ਹ ਦਿੱਤੇ।
ਦੂਜੇ ਨੇ ਪੇਪਰ ਟੇਪ ਕੱਢੀ ਤੇ ਮੇਰੇ ਮੂੰਹ ਤੇ ਚਿਪਕਾ ਦਿੱਤੀ। ਉਹ ਮੁੰਡਾ ਜਿਸ ਨੂੰ ਮੈਂ ਥੱਪੜ ਮਾਰਿਆ ਸੀ, ਉਸ ਦਾ ਨਾਂ ਰਾਜਨ ਸੀ। ਕਹਿਣ ਲੱਗਾ, ਇਹ ਲਿਫਟ ਸਵੇਰ ਤੋਂ ਪਹਿਲਾਂ ਨਹੀਂ ਖੁੱਲੇਗੀ ਤੇ ਸਵੇਰੇ ਤੇਰੀ ਲਾਸ਼ ਹੀ ਲਿਫਟ ਤੋਂ ਬਾਹਰ ਨਿਕਲੇਗੀ। ਨਾ ਤਾਂ ਮੈਂ ਆਪਣੇ ਹੱਥ ਖੋਲ੍ਹ ਪਾ ਰਹੀ ਸੀ ਤੇ ਨਾ ਹੀ ਆਪਣੇ ਮੂੰਹ ਤੋਂ ਟੇਪ ਨੂੰ ਉਤਾਰ ਸਕਦੀ ਸੀ। ਜੋ ਮੇਰੇ ਨਾਲ ਇਸ ਲਿਫਟ ਵਿੱਚ ਹੋਇਆ, ਉਹ ਕੁਝ ਨਾਮੁਮਕਿਨ ਤੇ ਅਣਹੋਣੀ ਗੱਲ ਨਹੀਂ ਸੀ। ਔਰਤਾਂ ਨਾਲ ਸੈਕਸੁਅਲ ਹਰਾਸਮੈਂਟ ਵਿੱਚ ਜਿਵੇਂ ਨੀਚ ਤੇ ਦਿਲ ਦਹਿਲਾਉਣ ਵਾਲਾ ਵਿਵਹਾਰ ਮਰਦ ਕਰਦੇ ਨੇ, ਉਹੀ ਮੇਰੇ ਨਾਲ ਹੋਇਆ। ਜੇ ਉਹ ਔਰਤ ਆਪਣੇ ਬਚਾਅ ਦੇ ਲਈ ਕੁਝ ਕਰੇ ਤਾਂ ਉਸ ਦੇ ਨਤੀਜੇ ਔਰਤ ਨੂੰ ਹੀ ਵੇਖਣ ਨੂੰ ਮਿਲਦੇ ਨੇ। ਉਹ ਲਿਫਟ ਪੂਰੀ ਰਾਤ ਬੰਦ ਰਹੀ। ਨਾ ਜਾਣੇ ਰਾਤ ਦੇ ਕਿਸ ਸਮੇਂ ਲਿਫਟ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਹ ਚਾਰੇ ਮੁੰਡੇ ਬਾਹਰ ਜਾ ਚੁੱਕੇ ਸੀ। ਪਰ ਮੈਂ ਇਸ ਕਾਬਲ ਵੀ ਨਹੀਂ ਸੀ ਕਿ ਉੱਠ ਕੇ ਬਹਿ ਜਾਵਾਂ। ਮੈਂ ਮੁਰਦਾ ਹਾਲਤ ਵਿੱਚ ਉਸ ਲਿਫਟ ਵਿੱਚ ਪਈ ਹੋਈ ਸੀ ਤੇ ਉਹਨਾਂ ਮੁੰਡਿਆਂ ਨੂੰ ਜਾਂਦੇ ਹੋਏ ਵੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਜੇ ਮੈਨੂੰ ਪਤਾ ਹੁੰਦਾ ਕਿ ਮੈਨੂੰ ਆਪਣੇ ਨਾਲ ਕੀਤੀ ਜਾਣ ਵਾਲੀ ਬਦਤਮੀਜ਼ੀ ਦੇ ਮਾਰੇ ਗਏ ਥੱਪੜ ਦਾ ਇਹ ਬਦਲਾ ਲਿਆ ਜਾਵੇਗਾ, ਤਾਂ ਮੈਂ ਸ਼ਾਇਦ ਉਸ ਵਕਤ ਉਸ ਦੀ ਇਸ ਬਦਤਮੀਜ਼ੀ ਨੂੰ ਬਰਦਾਸ਼ਤ ਕਰ ਲੈਂਦੀ। ਮੇਰੀ ਜ਼ਿੰਦਗੀ ਉਹ ਲੋਕ ਪੂਰੀ ਤਰ੍ਹਾਂ ਬਰਬਾਦ ਕਰ ਚੁੱਕੇ ਸੀ। ਮੈਂ ਉੱਥੇ ਹੀ ਬੇਹੋਸ਼ ਹੋ ਗਈ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਇੱਕ ਸਰਕਾਰੀ ਹਸਪੀਟਲ ਦੇ ਬੈੱਡ ਤੇ ਪਈ ਹੋਈ ਸੀ। ਮੇਰੇ ਕੋਲ ਦੋ ਪੁਲਿਸ ਵਾਲੇ ਖੜੇ ਖੜੇ ਸੀ ਤੇ ਇੱਕ ਇੰਸਪੈਕਟਰ ਵੀ ਸੀ ਤੇ ਮੇਰੀ ਮਾਂ ਬਸ ਰੋਈ ਜਾ ਰਹੀ ਸੀ। ਉਹ ਇੰਸਪੈਕਟਰ ਕਹਿਣ ਲੱਗਾ, ਮੈਡਮ ਜੀ, ਜੋ ਕੁਝ ਤੁਹਾਡੇ ਨਾਲ ਹੋਇਆ ਹੈ, ਜੇ ਤੁਹਾਨੂੰ ਕਿਸੇ ਉੱਤੇ ਸ਼ੱਕ ਆ ਤਾਂ ਤੁਸੀਂ FIR ਲਿਖਵਾ ਸਕਦੇ ਹੋ। ਬਹੁਤ ਹੀ ਕਠੋਰ ਸ਼ਬਦਾਂ ਵਿੱਚ ਉਸ ਇੰਸਪੈਕਟਰ ਨੇ ਮੈਨੂੰ ਕਿਹਾ। ਮੈਂ ਬਿਲਕੁਲ ਗੁੰਮਸੁੰਮ ਜਿਹੀ ਸੀ। ਇੱਕ ਵਾਰ ਉਸ ਮੁੰਡੇ ਨੂੰ ਸਬਕ ਸਿਖਾਉਣ ਦਾ ਨਤੀਜਾ ਮੈਂ ਵੇਖ ਚੁੱਕੀ ਸੀ। ਜਦੋਂ ਉਸ ਇਨਸਾਨ ਨੇ ਮੈਨੂੰ ਬਿਲਕੁਲ ਖਾਮੋਸ਼ ਦੇਖਿਆ ਤਾਂ ਕਹਿਣ ਲੱਗਾ, ਦੇਖੋ, ਜੇ ਤੁਸੀਂ ਚੁੱਪ ਰਹੋਗੇ ਫਿਰ ਅਸੀਂ ਇਸ ਕੇਸ ਨੂੰ ਇੱਥੇ ਹੀ ਖਤਮ ਕਰ ਦੇਵਾਂਗੇ। ਫਿਰ ਸ਼ਿਕਾਇਤ ਨਾ ਕਰਨਾ, ਫਾਈਲ ਇੱਕ ਵਾਰ ਬੰਦ ਹੋ ਗਈ ਤਾਂ ਦੁਬਾਰਾ ਨਹੀਂ ਖੁੱਲੇਗੀ। ਅਚਾਨਕ ਮੈਨੂੰ ਨਾ ਜਾਣੇ ਕੀ ਸੁੱਝਿਆ, ਮੈਂ ਸਭ ਕੁਝ ਦੱਸ ਦਿੱਤਾ। ਮੇਰੇ ਦਿਲ ਵਿੱਚ ਉਹਨਾਂ ਚਾਰਾਂ ਲਈ ਬੇਹੱਦ ਨਫ਼ਰਤ ਸੀ। ਮੈਂ ਕਿਹਾ ਕਿ ਮੈਂ ਉਹਨਾਂ ਨੂੰ ਫਾਂਸੀ ਦੇ ਤਖਤੇ ਚੜਾਉਣਾ ਚਾਹੁੰਦੀ ਹਾਂ। ਮੈਂ ਆਪਣਾ ਬਿਆਨ ਲਿਖਵਾ ਦਿੱਤਾ। ਉਹ ਪੁਲਿਸ ਅਫਸਰ ਵੀ ਮੇਰੀ ਗੱਲ ਸੁਣ ਕੇ ਕਹਿਣ ਲੱਗਾ, ਦੇਖੋ ਮੈਡਮ, ਤੁਹਾਨੂੰ ਸ਼ਾਇਦ ਅੰਦਾਜ਼ਾ ਨਹੀਂ ਆ ਕਿ ਉਸ ਅਪਾਰਟਮੈਂਟ ਵਿੱਚ ਰਹਿਣ ਵਾਲੇ ਲੋਕ ਕੌਣ ਨੇ। ਉਹ ਕੋਈ ਆਮ ਲੋਕ ਨਹੀਂ ਹਨ। ਕੋਈ ਬਹੁਤ ਵੱਡੇ ਨੇਤਾ ਦਾ ਬੇਟਾ ਆ, ਕੋਈ ਵਕੀਲ ਦਾ ਬੇਟਾ ਆ, ਕੋਈ ਬਿਜ਼ਨਸਮੈਨ ਦਾ ਬੇਟਾ ਆ। ਉੱਥੇ ਆਮ ਜਿਹੇ ਲੋਕਾਂ ਦਾ ਕੋਈ ਕੰਮ ਨਹੀਂ ਆ। ਇਸ ਲਈ ਮੇਰੀ ਮੰਨੋ ਤਾਂ ਜੋ ਕੁਝ ਤੁਹਾਡੇ ਨਾਲ ਹੋਇਆ ਆ, ਉਸ ਨੂੰ ਭੁੱਲ ਜਾਓ। ਇਹ ਕਹਿ ਕੇ ਉਸਨੇ ਬੜੀ ਕਮੀਨਗੀ ਨਾਲ ਆਪਣੀ ਅੱਖ ਦਬਾਈ ਸੀ। ਚਿਹਰੇ ਉੱਤੇ ਆਉਣ ਵਾਲੀ ਮੁਸਕਰਾਹਟ ਵੀ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੀ ਸ਼ੈਤਾਨੀਅਤ ਉਸ ਦੇ ਚਿਹਰੇ ਉੱਤੇ ਸਾਫ਼ ਨਜ਼ਰ ਆ ਰਹੀ ਸੀ।
ਮੇਰੀ ਮਾਂ ਸੁਣ ਕੇ ਡਰ ਗਈ, ਕਹਿਣ ਲੱਗੀ, ਅਸੀਂ ਕੋਈ ਕੇਸ ਨਹੀਂ ਕਰਾਉਣਾ ਇੰਸਪੈਕਟਰ ਸਾਹਿਬ। ਮੈਂ ਵੀ ਉਸ ਵਕਤ ਚੁੱਪ ਹੋ ਗਈ। ਜੋ ਕੁਝ ਮੇਰੇ ਨਾਲ ਹੋਇਆ ਸੀ, ਮੈਂ ਉਸ ਨੂੰ ਭੁੱਲ ਨਹੀਂ ਪਾ ਰਹੀ ਸੀ। ਰਾਤ ਨੂੰ ਸੌਂਦੀ ਹੋਈ ਮੈਂ ਚੀਕਣ ਲੱਗਦੀ ਤਾਂ ਮੇਰੀ ਮਾਂ ਉੱਠ ਜਾਂਦੀ। ਮੈਂ ਬਿਲਕੁਲ ਪਾਗਲ ਜਿਹੀ ਹੋ ਕੇ ਰਹਿ ਗਈ ਸੀ। 2 ਦਿਨ ਤਾਂ ਮੈਨੂੰ ਆਪਣਾ ਹੋਸ਼ ਵੀ ਨਹੀਂ ਰਿਹਾ ਸੀ। ਫਿਰ ਹੌਲੀ-ਹੌਲੀ ਮੈਂ ਮੁੜ ਕੇ ਜ਼ਿੰਦਗੀ ਵੱਲ ਵਾਪਸ ਆਉਣ ਲੱਗੀ ਸੀ। ਜ਼ਿੰਦਗੀ ਕੀ ਸੀ, ਮੌਤ ਤੋਂ ਵੱਧ ਕੇ ਸਜ਼ਾ ਸੀ, ਕਿਉਂਕਿ ਸਾਰੇ ਮੁਹੱਲੇ ਨੂੰ ਪਤਾ ਚੱਲ ਚੁੱਕਿਆ ਸੀ ਕਿ ਮੇਰੇ ਨਾਲ ਕੀ ਹੋਇਆ। ਮੁਹੱਲੇ ਨੂੰ ਕੀ, ਸਭ ਲੋਕਾਂ ਨੂੰ ਪਤਾ ਸੀ, ਪਰ ਸਭ ਖਾਮੋਸ਼ੀ ਨਾਲ ਤਮਾਸ਼ਾ ਵੇਖ ਰਹੇ ਸੀ। ਮੈਨੂੰ ਸਕੂਲ ਦੀ ਨੌਕਰੀ ਤੋਂ ਵੀ ਕੱਢ ਦਿੱਤਾ ਗਿਆ। ਮੈਂ ਮੁਹੱਲੇ ਵਿੱਚੋਂ ਗੁਜ਼ਰਦੀ ਤਾਂ ਔਰਤਾਂ ਤੇ ਮਰਦ ਮੈਨੂੰ ਦੇਖ ਕੇ ਹੌਲੀ-ਹੌਲੀ ਗੱਲਾਂ ਕਰਨ ਲੱਗਦੇ ਸੀ। ਮੈਨੂੰ ਨਫ਼ਰਤ ਤੇ ਹੀਣ ਭਾਵਨਾ ਨਾਲ ਵੇਖਦੇ ਸੀ, ਜਿਵੇਂ ਕਿ ਮੇਰਾ ਹੀ ਕਸੂਰ ਹੋਏ, ਹਾਲਾਂਕਿ ਮੈਂ ਬੇਕਸੂਰ ਸੀ। ਮੈਂ ਜਾਣਦੀ ਸੀ ਕਿ ਹੁਣ ਕੋਈ ਵੀ ਮਰਦ ਮੈਨੂੰ ਆਪਣੀ ਪਤਨੀ ਨਹੀਂ ਬਣਾਵੇਗਾ, ਕਿਉਂਕਿ ਪੂਰਾ ਮੁਹੱਲਾ ਮੇਰੇ ਬਾਰੇ ਜਾਣ ਚੁੱਕਿਆ ਸੀ। ਮੇਰੀ ਮਾਂ ਕਹਿਣ ਲੱਗੀ, ਅਸੀਂ ਇਹ ਘਰ ਤੇ ਤੇਰੇ ਪਾਪਾ ਦੀਆਂ ਦੁਕਾਨਾਂ ਵੇਚ ਕੇ ਦੂਜੇ ਸ਼ਹਿਰ ਚਲੇ ਜਾਂਦੇ ਹਾਂ। ਮੈਂ ਕਿਹਾ, ਮੈਂ ਇਹ ਜਗ੍ਹਾ ਛੱਡ ਕੇ ਕਿਉਂ ਜਾਵਾਂ? ਤੁਹਾਨੂੰ ਵੀ ਲੱਗਦਾ ਹੈ ਕਿ ਮੇਰਾ ਹੀ ਦੋਸ਼ ਸੀ? ਮਾਂ ਰੋਣ ਲੱਗੀ, ਕਹਿਣ ਲੱਗੀ, ਮੈਂ ਜਾਣਦੀ ਹਾਂ ਤੇਰਾ ਕੋਈ ਦੋਸ਼ ਨਹੀਂ ਸੀ, ਪਰ ਜਿਸ ਸਮਾਜ ਵਿੱਚ ਅਸੀਂ ਰਹਿੰਦੇ ਹਾਂ, ਇੱਥੇ ਔਰਤਾਂ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ ਆ। ਉਹਨਾਂ ਮੁੰਡਿਆਂ ਦਾ ਤਾਂ ਕੋਈ ਕੁਝ ਨਹੀਂ ਕਰੇਗਾ, ਪਰ ਅਸੀਂ ਬਿਨਾਂ ਮੌਤ ਮਾਰੇ ਗਏ ਹਾਂ। ਹੋ ਸਕਦਾ ਸ਼ਹਿਰ ਬਦਲਾਂਗੇ ਤਾਂ ਕੋਈ ਚੰਗਾ ਜਗ੍ਹਾ ਤੇ ਤੇਰਾ ਰਿਸ਼ਤਾ ਵੀ ਹੋ ਜਾਵੇ, ਤੇਰਾ ਵਿਆਹ ਵੀ ਹੋ ਜਾਵੇ, ਤੇਰਾ ਘਰ ਵਸ ਜਾਵੇ। ਮੈਂ ਕਿਹਾ, ਜੇ ਵਿਆਹ ਤੋਂ ਬਾਅਦ ਮੇਰੇ ਪਤੀ ਨੂੰ ਇਸ ਗੱਲ ਦੀ ਜਾਣਕਾਰੀ ਹੋ ਗਈ ਤਾਂ ਕੀ ਹੋਵੇਗਾ, ਤੁਸੀਂ ਇਹ ਸੋਚਿਆ ਆ? ਇਹ ਸੁਣ ਕੇ ਮੇਰੀ ਮਾਂ ਫਿਰ ਤੋਂ ਰੋਣ ਲੱਗ ਗਈ। ਕਹਿਣ ਲੱਗੀ, ਤੇਰੇ ਦੋਨੇ ਛੋਟੇ ਭਰਾ ਵੀ ਮੁਹੱਲੇ ਵਿੱਚ ਜਾਣ ਤੋਂ ਘਬਰਾਉਣ ਲੱਗੇ ਨੇ। ਲੋਕ ਉਹਨਾਂ ਨੂੰ ਅਜੀਬ ਜਿਹੇ ਸਵਾਲ ਕਰਦੇ ਨੇ। ਮੈਂ ਹੀ ਸਮਝ ਸਕਦੀ ਸੀ ਇਸ ਸਮੇਂ ਮੈਂ ਕਿਸ ਤਕਲੀਫ ਵਿੱਚ ਸੀ, ਪਰ ਮੈਂ ਹਿੰਮਤ ਨਹੀਂ ਹਾਰ ਸਕਦੀ ਸੀ, ਕਿਉਂਕਿ ਮੇਰੇ ਲਈ ਕੋਈ ਵੀ ਖੜਾ ਨਹੀਂ ਸੀ। ਪਰ ਮੇਰੇ ਅੰਦਰ ਉਹਨਾਂ ਮੁੰਡਿਆਂ ਲਈ ਬਦਲੇ ਦੀ ਅੱਗ ਭੜਕ ਉੱਠੀ ਸੀ। ਮੈਂ ਆਪਣੇ ਨਾਲ ਕੀਤੇ ਗਏ ਜ਼ੁਲਮ ਨੂੰ ਭੁੱਲ ਨਹੀਂ ਸਕਦੀ ਸੀ। ਮੈਂ ਪਾਪਾ ਦੀਆਂ ਦੁਕਾਨਾਂ ਵੇਚ ਦਿੱਤੀਆਂ, ਜਿਹਦਾ ਕਿਰਾਇਆ ਸਾਨੂੰ ਆਉਂਦਾ ਸੀ ਤੇ ਘਰ ਦੇ ਗੁਜ਼ਾਰਾ ਚੱਲਦਾ ਆਸਾਨੀ ਨਾਲ ਹੋ ਜਾਂਦਾ ਸੀ। ਕੁਝ ਮੇਰੀ ਮਾਂ ਸਿਲਾਈ ਕਰ ਲੈਂਦੀ ਸੀ, ਕੁਝ ਮੈਂ ਟਿਊਸ਼ਨ ਤੇ ਸਕੂਲ ਵਿੱਚ ਪੜ੍ਹਾਉਂਦੀ ਸੀ। ਉਹਨਾਂ ਦੁਕਾਨਾਂ ਨੂੰ ਵੇਚ ਕੇ ਮੈਂ ਆਪਣੀ ਮਾਂ ਨੂੰ ਪੈਸੇ ਦਿੱਤੇ ਤੇ ਪੁਲਿਸ ਦੀ ਟ੍ਰੇਨਿੰਗ ਵਿੱਚ ਚਲੀ ਗਈ। ਟ੍ਰੇਨਿੰਗ ਵਿੱਚ ਜਦੋਂ ਵੀ ਕੋਈ ਮੁਸ਼ਕਲ ਟਰੈਕ ਹੁੰਦਾ ਤਾਂ ਮੈਂ ਇਹ ਖਿਆਲ ਕਰਦੀ ਕਿ ਮੇਰੇ ਸਾਹਮਣੇ ਉਹੀ ਚਾਰ ਮੁੰਡੇ ਨੇ। ਫਿਰ ਮੇਰਾ ਨਿਸ਼ਾਨਾ ਕਦੇ ਵੀ ਝੁਕਦਾ ਨਹੀਂ ਸੀ। ਮੈਂ ਆਪਣੇ ਆਪ ਨੂੰ ਪੱਥਰ ਬਣਾ ਲਿਆ ਸੀ। ਮੇਰੇ ਸਰੀਰ ਤੇ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਅਸਰ ਨਹੀਂ ਕਰਦੀ ਸੀ। ਟ੍ਰੇਨਿੰਗ ਤੋਂ ਬਾਅਦ ਜਦੋਂ ਮੈਂ ਡਿਊਟੀ ਜੁਆਇਨ ਕੀਤੀ ਤਾਂ ਮੈਂ ਇੱਕ ਚੰਗੀ ਪੋਸਟ ਹਾਸਲ ਕੀਤੀ ਸੀ। 2 ਸਾਲਾਂ ਦੀ ਮਿਹਨਤ ਤੋਂ ਬਾਅਦ ਮੈਂ ਆਪਣਾ ਆਪ ਬਣਾ ਲਿਆ ਸੀ। ਕੋਈ ਵੀ ਕੇਸ ਜਦੋਂ ਮੇਰੇ ਹੱਥ ਵਿੱਚ ਆਉਂਦਾ ਤਾਂ ਮੈਂ ਉਸ ਨੂੰ ਪੂਰਾ ਕੀਤੇ ਬਿਨਾਂ ਸਾਹ ਨਹੀਂ ਲੈਂਦੀ ਸੀ। ਮੇਰੇ ਆਫੀਸਰ ਮੇਰੇ ਤੋਂ ਬਹੁਤ ਖੁਸ਼ ਸੀ। ਇੱਕ ਵਾਰ ਮੈਨੂੰ ਇੱਕ ਰੇਪ ਕੇਸ ਲਈ ਭੇਜਿਆ ਗਿਆ।
ਕਾਲਜ ਦੀ ਕੁੜੀ ਨਾਲ ਤਿੰਨ ਮੁੰਡਿਆਂ ਨੇ ਜ਼ੁਲਮ ਕੀਤਾ ਸੀ। ਮੈਂ ਫੌਰਨ ਨਾਲ ਹਸਪਤਾਲ ਵਿੱਚ ਕੁੜੀ ਦੇ ਕੋਲ ਪਹੁੰਚ ਗਈ। ਉਸ ਦੀ ਹਾਲਤ ਵੇਖ ਕੇ ਮੈਨੂੰ ਆਪਣਾ ਆਪ ਯਾਦ ਆਉਣ ਲੱਗਾ ਸੀ। ਉਹ ਬੇਤਹਾਸ਼ਾ ਰੋ ਰਹੀ ਸੀ। ਉਸ ਦੇ ਮਾਂ-ਬਾਪ ਬੇਬਸੀ ਦੇ ਹੰਝੂ ਬਹਾ ਰਹੇ ਸੀ। ਪੁਲਿਸ ਇੰਸਪੈਕਟਰ ਉਸ ਨੂੰ ਉਵੇਂ ਹੀ ਡਰਾ ਧਮਕਾ ਰਿਹਾ ਸੀ ਜਿਵੇਂ ਕਿ ਕਦੇ ਮੈਨੂੰ ਡਰਾਇਆ ਗਿਆ ਸੀ। ਉਹ ਕਹਿ ਰਿਹਾ ਸੀ, ਉਹਨਾਂ ਮੁੰਡਿਆਂ ਦੇ ਹੱਥ ਬਹੁਤ ਉੱਚੇ ਨੇ, ਇਸ ਲਈ ਜੇ ਉਹਨਾਂ ਉੱਤੇ ਕੇਸ ਕਰਨਾ ਆ ਤਾਂ ਚੰਗੀ ਤਰ੍ਹਾਂ ਸੋਚ ਸਮਝ ਲਓ, ਕਿਉਂਕਿ ਹੁਣ ਤਾਈਂ ਕੋਈ ਵੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਿਆ। ਮੈਂ ਉਸ ਇੰਸਪੈਕਟਰ ਦੇ ਕੋਲ ਜਾ ਕੇ ਖੜੀ ਹੋ ਗਈ। ਮੈਂ ਉਸ ਦੇ ਮੋਢੇ ਤੇ ਜ਼ੋਰ ਨਾਲ ਹੱਥ ਮਾਰਿਆ। ਉਸ ਨੇ ਪਲਟ ਕੇ ਮੈਨੂੰ ਵੇਖਿਆ ਤਾਂ ਜਲਦੀ ਨਾਲ ਸਲੂਟ ਮਾਰਿਆ, ਕਿਉਂਕਿ ਉਹ ਮੇਰੇ ਤੋਂ ਜੂਨੀਅਰ ਸੀ। ਮੈਂ ਕਿਹਾ, ਤੈਨੂੰ ਇੱਥੇ ਕਿਸ ਕੰਮ ਲਈ ਭੇਜਿਆ ਗਿਆ ਆ? ਕੀ ਤੂੰ ਇਹਨਾਂ ਨੂੰ ਡਰਾਵੇਂ ਤੇ ਪਰੇਸ਼ਾਨ ਕਰੇ ਤਾਂ ਕਿ ਮੁਜਰਮ ਸ਼ਰੇਆਮ ਖੁੱਲ੍ਹਾ ਫਿਰੇ ਤੇ ਮਜ਼ਲੂਮ ਦੀ ਪੁਕਾਰ ਸੁਣਨ ਵਾਲਾ ਕੋਈ ਨਾ ਹੋਵੇ? ਕਹਿਣ ਲੱਗਾ, ਮੈਡਮ ਜੀ, ਤੁਹਾਨੂੰ ਨਹੀਂ ਪਤਾ, ਉਹਨਾਂ ਮੁੰਡਿਆਂ ਦੀ ਰਾਜਨੀਤੀ ਵਿੱਚ ਬਹੁਤ ਪਹੁੰਚ ਆ। ਮੈਂ ਕਿਹਾ, ਤੂੰ ਮੈਨੂੰ ਨਾ ਸਿਖਾ, ਸਮਝੇ? ਇੱਕ FIR ਲਿਖ। ਮੈਂ ਉਸ ਕੁੜੀ ਨੂੰ ਕਿਹਾ ਕਿ ਮੈਂ ਤੈਨੂੰ ਪੂਰਾ ਪੂਰਾ ਇਨਸਾਫ ਦਿਵਾਵਾਂਗੀ, ਪਰ ਤੂੰ ਮੈਨੂੰ ਮੁੰਡਿਆਂ ਦੇ ਨਾਮ ਤੇ ਹੁਲੀਆ ਦੱਸ, ਮੈਨੂੰ ਦੱਸ ਕਿ ਉਹ ਕੌਣ ਹਨ। ਉਸ ਕੁੜੀ ਨੇ ਡਰਦੇ ਡਰਦੇ ਸਾਰੀ ਗੱਲ ਦੱਸ ਦਿੱਤੀ। ਉਸਦੇ ਮਾਂ-ਬਾਪ ਵਾਰ-ਵਾਰ ਇਹੀ ਕਹਿੰਦੇ ਰਹੇ, ਅਸੀਂ ਕੋਈ ਕੇਸ ਨਹੀਂ ਕਰਨਾ। ਪਰ ਮੈਂ ਆਪਣੀ ਤਸੱਲੀ ਦਿੱਤੀ ਕਿ ਤੁਹਾਨੂੰ ਤੁਹਾਡੀ ਬੇਟੀ ਦੇ ਨਾਲ ਕੀਤੀ ਗਈ ਜ਼ਬਰਦਸਤੀ ਦਾ ਪੂਰਾ ਪੂਰਾ ਇਨਸਾਫ ਮਿਲੇਗਾ। ਮੈਂ ਜਦੋਂ ਛਾਣਬੀਣ ਸ਼ੁਰੂ ਕੀਤੀ ਤਾਂ ਉਹੀ ਤਿੰਨ ਮੁੰਡੇ ਸੀ ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਮੇਰੇ ਨਾਲ ਜ਼ੁਲਮ ਕੀਤਾ ਸੀ। ਉਸ ਸਮੇਂ ਉਹ ਵੀ 21 ਸਾਲਾਂ ਦੇ ਮੁੰਡੇ ਸੀ, ਪਰ ਹੁਣ ਇਸ ਗੱਲ ਨੂੰ 7 ਸਾਲ ਹੋ ਚੁੱਕੇ ਸੀ ਤੇ ਉਹਨਾਂ ਮੁੰਡਿਆਂ ਨੂੰ ਵੇਖ ਕੇ ਮੇਰੀਆਂ ਰਗਾਂ ਵਿੱਚ ਖੂਨ ਉਬਾਲੇ ਮਾਰਨ ਲੱਗਿਆ ਸੀ। ਮੈਂ ਉਹਨਾਂ ਤਿੰਨਾਂ ਦੇ ਖਿਲਾਫ ਅਰੈਸਟ ਵਾਰੰਟ ਕਢਵਾਇਆ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਵਿੱਚੋਂ ਇੱਕ ਦਾ ਬਾਪ ਬਹੁਤ ਵੱਡਾ ਵਕੀਲ ਸੀ, ਦੂਜੇ ਦਾ ਬਾਪ ਬਹੁਤ ਵੱਡਾ ਬਿਜ਼ਨਸਮੈਨ ਸੀ ਤੇ ਤੀਜੇ ਦਾ ਸਿਆਸਤ ਦੇ ਕਿਸੇ ਛੋਟੇ-ਮੋਟੇ ਅਹੁਦੇ ਤੇ ਸੀ। ਜਦੋਂ ਮੈਂ ਉਹਨਾਂ ਮੁੰਡਿਆਂ ਨੂੰ ਫੜ ਕੇ ਹੱਥਕੜੀ ਲਗਾ ਕੇ ਆਪਣੇ ਨਾਲ ਪੁਲਿਸ ਸਟੇਸ਼ਨ ਲੈ ਕੇ ਜਾਣ ਲੱਗੀ ਤਾਂ ਉਹਨਾਂ ਦੇ ਬਾਪ ਕਹਿਣ ਲੱਗੇ, ਤੈਨੂੰ ਬਹੁਤ ਪਛਤਾਉਣਾ ਹੋਵੇਗਾ, ਤੇਰਾ ਟਰਾਂਸਫਰ ਕਰਵਾ ਦਿਆਂਗੇ। ਦੂਜਾ ਕਹਿਣ ਲੱਗਿਆ, ਤੇਰੀ ਨੌਕਰੀ ਤੋਂ ਛੁੱਟੀ ਕਰਵਾ ਦੇਵਾਂਗਾ। ਤੇ ਤੀਜੇ ਦੇ ਵੀ ਕੁਝ ਅਜਿਹੇ ਹੀ ਖਿਆਲ ਸੀ। ਪਰ ਮੈਂ ਕਿਹਾ ਕਿ ਕਾਨੂੰਨ ਸਭ ਦੇ ਲਈ ਬਰਾਬਰ ਆ, ਜਾਓ ਜਾ ਕੇ ਅਦਾਲਤ ਵਿੱਚ ਗੱਲ ਕਰੋ। ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ ਹਾਂ, ਵੇਖਦੇ ਹਾਂ ਕਿ ਇਸ ਵਾਰ ਕਿਸ ਦੀ ਜਿੱਤ ਹੁੰਦੀ ਆ। ਮੇਰੇ ਦਿਲ ਵਿੱਚੋਂ ਹੁਣ ਡਰ ਖਤਮ ਹੋ ਚੁੱਕਿਆ ਸੀ। ਹੁਣ ਮੈਂ ਕਮਜ਼ੋਰ ਜਿਹੀ ਕੁੜੀ ਨਹੀਂ ਰਹੀ ਸੀ, ਬਲਕਿ ਆਪਣੀ ਇਸ ਕਮਜ਼ੋਰੀ ਨੂੰ ਖਤਮ ਕਰਕੇ ਮੈਂ ਤਾਕਤ ਵਿੱਚ ਬਦਲਿਆ ਸੀ। ਮੈਂ ਤਿੰਨਾਂ ਮੁੰਡਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਪਾ ਚੁੱਕੀ ਸੀ। ਉਹਨਾਂ ਦੇ ਖਿਲਾਫ ਇੱਕ FIR ਲਿਖੀ ਜਾ ਚੁੱਕੀ ਸੀ, ਇਸ ਲਈ ਬਿਨਾਂ ਅਦਾਲਤ ਦੇ ਧੱਕੇ ਖਾਧੇ ਉਹ ਮੁੰਡੇ ਬਾਹਰ ਨਹੀਂ ਆ ਸਕਦੇ ਸੀ। ਮੈਂ ਆਪਣੇ ਆਫੀਸਰ ਨੂੰ ਕਿਹਾ ਕਿ ਮੈਂ ਇਹਨਾਂ ਦਾ ਰਿਮਾਂਡ ਲੈਣਾ ਚਾਹੁੰਦੀ ਹਾਂ। ਆਫੀਸਰ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ।
ਕਹਿਣ ਲੱਗਾ, ਦੇਖੋ, ਸਾਨੂੰ ਉੱਪਰ ਤੋਂ ਕਾਲ ਆ ਰਹੀ ਆ, ਅਸੀਂ ਸ਼ਾਇਦ ਇਹਨਾਂ ਨੂੰ ਜ਼ਿਆਦਾ ਸਮੇਂ ਤੱਕ ਜੇਲ੍ਹ ਵਿੱਚ ਬੰਦ ਨਹੀਂ ਰੱਖ ਸਕਦੇ। ਮੈਂ ਕਿਹਾ, ਸਾਡੀ ਸਮੱਸਿਆ ਇਹੀ ਆ ਕਿ ਅਸੀਂ ਪੁਲਿਸ ਵਾਲੇ ਬੜੀ ਮਿਹਨਤ ਨਾਲ ਭੱਜ ਦੌੜ ਕੇ, ਆਪਣੀਆਂ ਰਾਤਾਂ ਦੀ ਨੀਂਦ ਹਰਾਮ ਕਰਕੇ ਲੋਕਾਂ ਨੂੰ ਸੁੱਖ ਚੈਨ ਦੇਣਾ ਚਾਹੁੰਦੇ ਹਾਂ, ਇਨਸਾਫ ਦਿਵਾਉਣਾ ਚਾਹੁੰਦੇ ਹਾਂ, ਤਾਂ ਇਹ ਉੱਪਰ ਦੀ ਕਾਲ ਆ ਕੇ ਸਾਡੀ ਸਾਰੀ ਮਿਹਨਤ ਉੱਤੇ ਪਾਣੀ ਫੇਰ ਦਿੰਦੀ ਆ। ਉਹ ਕਹਿਣ ਲੱਗਾ, ਵੇਖੋ, ਤੇਰਾ ਕੰਮ ਸੀ ਇਹਨਾਂ ਨੂੰ ਗ੍ਰਿਫਤਾਰ ਕਰਨਾ, ਹੁਣ ਤੂੰ ਕਰ ਲਿਆ, ਬਸ ਕੱਲ੍ਹ ਹੀ ਇਹਨਾਂ ਨੂੰ ਵੱਡੀ ਜੇਲ੍ਹ ਵਿੱਚ ਭੇਜਣ ਤੋਂ ਬਾਅਦ ਤੇਰੀ ਡਿਊਟੀ ਖਤਮ ਆ। ਮੈਂ ਕਿਹਾ, ਜੀ ਠੀਕ ਆ। ਅਗਲੇ ਦਿਨ ਸ਼ਾਮ ਨੂੰ ਉਹਨਾਂ ਤਿੰਨਾਂ ਮੁਲਾਜ਼ਮਾਂ ਨੂੰ ਪੁਲਿਸ ਜੀਪ ਵਿੱਚ ਬਿਠਾਇਆ ਗਿਆ ਤੇ ਉਹਨਾਂ ਦੇ ਨਾਲ ਦੋ ਪੁਲਿਸ ਵਾਲਿਆਂ ਨੂੰ ਬਿਠਾਇਆ ਗਿਆ ਸੀ। ਅੱਗੇ ਦੀ ਫਰੰਟ ਸੀਟ ਤੇ ਮੈਂ ਬੈਠੀ ਸੀ ਤੇ ਮੇਰੇ ਨਾਲ ਇੱਕ ਪੁਲਿਸ ਵਾਲਾ ਵੀ ਸੀ ਜੋ ਕਿ ਪੁਲਿਸ ਜੀਪ ਚਲਾ ਰਿਹਾ ਸੀ। ਜਿਸ ਜੇਲ੍ਹ ਵਿੱਚ ਅਸੀਂ ਉਹਨਾਂ ਨੂੰ ਸ਼ਿਫਟ ਕਰਨਾ ਸੀ, ਇਹ ਉੱਥੋਂ ਕਾਫੀ ਦੂਰ ਸੀ। ਲਗਭਗ 2 ਘੰਟੇ ਦਾ ਸਫ਼ਰ ਸੀ ਤੇ ਵਿਚਕਾਰ ਇੱਕ ਸੁੰਨਸਾਨ ਰਸਤਾ ਵੀ ਪੈਂਦਾ ਸੀ। ਆਫੀਸਰ ਨੇ ਕਿਹਾ, ਵੇਖੋ, ਇਹ ਭੱਜ ਨਾ ਪਾਉਣ। ਮੈਂ ਕਿਹਾ, ਨਿਸ਼ਚਿੰਤ ਰਹੋ ਸਰ, ਇਹ ਮੁੰਡੇ ਜਦੋਂ ਤੱਕ ਮੇਰੇ ਅੰਡਰ ਨੇ, ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਇਹ ਭੱਜ ਸਕਣ। ਮੇਰੇ ਅਫਸਰ ਨੇ ਮੈਨੂੰ ਵੈਲ ਡਨ ਦਾ ਅੰਗੂਠਾ ਦਿਖਾਉਂਦੇ ਹੋਏ ਕਿਹਾ ਕਿ ਸ਼ਾਬਾਸ਼, ਜਾਓ, ਮੈਨੂੰ ਤੇਰੇ ਤੇ ਪੂਰਾ ਭਰੋਸਾ ਆ। ਮੈਂ ਉਸ ਜੀਪ ਦੀ ਫਰੰਟ ਸੀਟ ਉੱਤੇ ਬਹਿ ਗਈ। ਰਸਤਾ ਜਦੋਂ ਸੁੰਨਸਾਨ ਸੜਕਾਂ ਤੇ ਸ਼ੁਰੂ ਹੋਇਆ ਤਾਂ ਹਨੇਰਾ ਹੋ ਚੁੱਕਿਆ ਸੀ। ਮੈਂ ਜਾਣਦੀ ਸੀ ਕਿ ਕੁਝ ਦੂਰ ਜਾਂਦੇ ਹੀ ਉਹਨਾਂ ਨੂੰ ਬਚਾਉਣ ਲਈ ਉਹਨਾਂ ਦੇ ਬਾਪਾਂ ਨੇ ਕਿਸੇ ਨਾ ਕਿਸੇ ਨੂੰ ਜ਼ਰੂਰ ਭੇਜਿਆ ਹੋਵੇਗਾ, ਜੋ ਅੰਨ੍ਹੀ ਧੁੰਦ ਫਾਇਰਿੰਗ ਕਰਨਗੇ ਤੇ ਸਾਨੂੰ ਮਾਰ ਦੇਣਗੇ। ਇਸ ਤੋਂ ਪਹਿਲਾਂ ਕਿ ਉਹ ਆਪਣੀ ਚਾਲ ਚੱਲਦੇ, ਮੈਂ ਆਪਣੇ ਨਾਲ ਬੈਠੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਗੱਡੀ ਰੋਕ ਦਿਓ। ਉਹ ਮੈਨੂੰ ਵੇਖ ਕੇ ਹੈਰਾਨ ਹੋਏ, ਕਹਿਣ ਲੱਗੇ, ਕੀ ਹੋਇਆ ਮੈਡਮ ਜੀ? ਮੈਂ ਕਿਹਾ ਕਿ ਤੈਨੂੰ ਕਿਹਾ ਨਾ ਗੱਡੀ ਇੱਥੇ ਰੋਕ। ਉਸ ਨੇ ਗੱਡੀ ਰੋਕ ਦਿੱਤੀ। ਮੈਂ ਗੱਡੀ ਤੋਂ ਥੱਲੇ ਉਤਰੀ ਤੇ ਪਿਛਲੇ ਦਰਵਾਜ਼ੇ ਨੂੰ ਖੋਲ੍ਹ ਦਿੱਤਾ। ਦੋਨੇ ਪੁਲਿਸ ਵਾਲੇ ਮੈਨੂੰ ਵੇਖਣ ਲੱਗੇ, ਬੋਲੇ, ਮੈਡਮ ਜੀ, ਤੁਸੀਂ ਗੱਡੀ ਇੱਥੇ ਕਿਉਂ ਖੜ੍ਹੀ ਕਰਵਾ ਦਿੱਤੀ? ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਉੱਪਰ ਤੋਂ ਆਰਡਰ ਆਇਆ ਆ। ਫਿਰ ਮੈਂ ਕਿਹਾ, ਇਹਨਾਂ ਮੁੰਡਿਆਂ ਦੀਆਂ ਹੱਥ ਕੜੀਆਂ ਖੋਲ੍ਹ ਦਿਓ। ਤਾਂ ਇਹ ਸੁਣ ਕੇ ਉਹ ਪੁਲਿਸ ਵਾਲੇ ਹੱਥ ਕੜੀਆਂ ਖੋਲ੍ਹਣ ਲੱਗੇ। ਉਹ ਤਿੰਨੇ ਮੁੰਡੇ ਬੜੇ ਹੀ ਖੁਸ਼ ਨਜ਼ਰ ਆ ਰਹੇ ਸੀ, ਕਿਉਂਕਿ ਉਹ ਸੋਚ ਰਹੇ ਸੀ ਕਿ ਉਹਨਾਂ ਦੇ ਬਾਪਾਂ ਨੇ ਉਹਨਾਂ ਦੇ ਲਈ ਕੋਈ ਕਾਰਵਾਈ ਕੀਤੀ ਹੈ। ਉਹ ਸੋਚਣ ਲੱਗੇ ਕਿ ਹੁਣ ਉਹ ਇੱਥੋਂ ਫਰਾਰ ਹੋ ਜਾਣਗੇ। ਜਿਵੇਂ ਹੀ ਉਹ ਗੱਡੀ ਤੋਂ ਨੀਚੇ ਉਤਰੇ, ਮੈਂ ਕਿਹਾ, ਭੱਜੋ, ਜਿੰਨਾ ਭੱਜ ਸਕਦੇ ਹੋ ਭੱਜੋ। ਜੇ ਤੁਸੀਂ ਲੋਕ ਮੇਰੀ ਗੋਲੀ ਤੋਂ ਬਚ ਸਕੇ ਤਾਂ ਤੁਸੀਂ ਜਿੰਦਾ ਬਚ ਜਾਓਗੇ, ਨਹੀਂ ਤਾਂ ਤੁਸੀਂ ਇਨਕਾਊਂਟਰ ਵਿੱਚ ਮਾਰੇ ਜਾਓਗੇ। ਇਹ ਸੁਣ ਕੇ ਉਹਨਾਂ ਮੁੰਡਿਆਂ ਦੀ ਰੰਗਤ ਉੱਡ ਗਈ। ਉਹ ਮੈਨੂੰ ਵੇਖਣ ਲੱਗੇ। ਮੈਂ ਕਿਹਾ, ਇੰਨੇ ਗੌਰ ਨਾਲ ਨਾ ਮੈਨੂੰ ਵੇਖੋ, ਇਹ ਨਾ ਹੋਵੇ ਕਿ ਤੁਸੀਂ ਲੋਕ ਮੈਨੂੰ ਪਹਿਚਾਨ ਜਾਵੋ। ਮੈਂ ਨਹੀਂ ਚਾਹੁੰਦੀ ਕਿ ਮੈਂ ਤੁਹਾਨੂੰ ਲੋਕਾਂ ਨੂੰ ਆਪਣੀ ਪਹਿਚਾਣ ਕਰਵਾਵਾਂ, ਪਰ ਬਦਲਾ ਤਾਂ ਬਦਲਾ ਹੁੰਦਾ। ਇੱਕ ਵਾਰ ਤੁਸੀਂ ਲੋਕਾਂ ਨੇ ਮੇਰੇ ਨਾਲ ਅਜਿਹੀ ਗਲਤੀ ਕੀਤੀ ਸੀ।
ਜਿਸ ਵਿੱਚ ਮੇਰਾ ਕੋਈ ਦੋਸ਼ ਨਹੀਂ ਸੀ। ਉਹ ਕਹਿਣ ਲੱਗੇ, ਕੀ ਮਤਲਬ, ਅਸੀਂ ਸਮਝੇ ਨਹੀਂ। ਮੈਂ ਉਹਨਾਂ ਨੂੰ ਉਸ ਅਪਾਰਟਮੈਂਟ ਦਾ ਨਾਂ ਦੱਸਿਆ ਤੇ ਕਿਹਾ ਕਿ ਉਹ ਲਿਫਟ ਯਾਦ ਆ ਨਾ ਤੁਹਾਨੂੰ? ਇਹ ਸੁਣ ਕੇ ਉਹਨਾਂ ਤਿੰਨਾਂ ਦੀ ਰੰਗਤ ਬਦਲ ਗਈ। ਫਿਰ ਮੈਂ ਉਹਨਾਂ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਮੈਂ ਕਿਹਾ, ਭੱਜੋ। ਉਹ ਭੱਜਣ ਲੱਗੇ। ਅਜੇ ਉਹ ਕੁਝ ਹੀ ਦੂਰੀ ਤੇ ਭੱਜੇ ਸੀ ਕਿ ਮੈਂ ਤਿੰਨਾਂ ਨੂੰ ਗੋਲੀਆਂ ਨਾਲ ਭੁੰਨ ਕੇ ਰੱਖ ਦਿੱਤਾ ਤੇ ਇੱਕ ਗੋਲੀ ਆਪਣੀ ਬਾਂਹ ਤੇ ਮਾਰ ਲਈ। ਇਹ ਵੇਖ ਕੇ ਉਹ ਤਿੰਨੇ ਪੁਲਿਸ ਵਾਲੇ ਹੈਰਾਨ ਹੋ ਗਏ, ਕਹਿਣ ਲੱਗੇ, ਮੈਡਮ ਜੀ, ਤੁਸੀਂ ਇਹ ਕੀ ਗਜ਼ਬ ਕਰ ਦਿੱਤਾ? ਮੈਂ ਕਿਹਾ, ਕੁਝ ਨਹੀਂ ਕੀਤਾ। ਅਸੀਂ ਕਹਾਂਗੇ ਕਿ ਇਹਨਾਂ ਨੇ ਗੱਡੀ ਰੁਕਵਾਈ ਸੀ ਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਕੋਲ ਪਹਿਲਾਂ ਤੋਂ ਹੀ ਹਥਿਆਰ ਮੌਜੂਦ ਸੀ ਜੋ ਕਿ ਉਹਨਾਂ ਦੇ ਬਾਪਾਂ ਨੇ ਉਹਨਾਂ ਨੂੰ ਭਿਜਵਾਏ ਸੀ। ਅਸੀਂ ਕਹਿ ਦਵਾਂਗੇ ਕਿ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ ਤੇ ਮੇਰੀ ਬਾਂਹ ਉੱਪਰ ਵੀ ਗੋਲੀ ਚਲਾਈ ਤੇ ਇਨਕਾਊਂਟਰ ਵਿੱਚ ਮਾਰੇ ਗਏ। ਮੇਰੀ ਗੱਲ ਸੁਣ ਕੇ ਉਹ ਤਿੰਨੇ ਪੁਲਿਸ ਵਾਲੇ ਮੁਸਕਰਾਉਣ ਲੱਗੇ। ਫਿਰ ਇਹੀ ਖਬਰ ਅਖਬਾਰ ਵਿੱਚ ਵੀ ਛਪੀ ਸੀ। ਉਹਨਾਂ ਦੇ ਬਾਪ ਸਮਝ ਗਏ ਸੀ, ਪਰ ਮੇਰੇ ਤੱਕ ਕੋਈ ਨਹੀਂ ਪਹੁੰਚਿਆ ਸੀ। ਪਰ ਮੈਨੂੰ ਅਜੇ ਉਸ ਚੌਥੇ ਮੁੰਡੇ ਦੀ ਤਲਾਸ਼ ਸੀ ਜਿਸ ਨੂੰ ਮੈਂ ਥੱਪੜ ਮਾਰਿਆ ਸੀ। ਪਰ ਉਹ ਮੁੰਡਾ ਅਪਾਹਜ ਹੋ ਚੁੱਕਿਆ ਸੀ ਤੇ ਉਹ ਇੱਕ ਮੰਦਰ ਦੇ ਅੱਗੇ ਬੈਠ ਕੇ ਆਪਣੇ ਕੀਤੇ ਦੀ ਮਾਫੀ ਮੰਗ ਰਿਹਾ ਸੀ ਕਿ ਮੈਂ ਇੱਕ ਕੁੜੀ ਨਾਲ ਬਹੁਤ ਹੀ ਜ਼ੁਲਮ ਕੀਤਾ ਸੀ। ਮੈਂ ਪਹਿਲਾਂ ਕਦੇ ਕਿਸੇ ਕੁੜੀ ਨਾਲ ਅਜਿਹਾ ਨਹੀਂ ਕੀਤਾ ਸੀ, ਪਰ ਉਸਨੇ ਮੈਨੂੰ ਥੱਪੜ ਮਾਰਿਆ ਤਾਂ ਮੈਂ ਗੁੱਸੇ ਵਿੱਚ ਆ ਗਿਆ ਸੀ ਤੇ ਮੇਰੇ ਤਿੰਨੇ ਦੋਸਤਾਂ ਨੇ ਮੈਨੂੰ ਭੜਕਾ ਦਿੱਤਾ ਤੇ ਉਹਨਾਂ ਦੇ ਭੜਕਾਉਣ ਤੇ ਮੈਂ ਉਸ ਕੁੜੀ ਨਾਲ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਪਣੀ ਬੇਇੱਜ਼ਤੀ ਦਾ ਬਦਲਾ ਲਿਆ ਸੀ। ਮੈਂ ਉਸ ਦੇ ਨਾਲ ਬਹੁਤ ਗਲਤ ਕੀਤਾ। ਉਸ ਦੇ ਕੁਝ ਦਿਨਾਂ ਬਾਅਦ ਹੀ ਮੈਂ ਇੱਕ ਹਾਦਸੇ ਵਿੱਚ ਅਪਾਹਿਜ ਹੋ ਗਿਆ। ਮੈਂ ਉਸ ਕੁੜੀ ਨੂੰ ਬਹੁਤ ਲੱਭਿਆ ਸੀ ਤਾਂ ਕਿ ਉਸ ਤੋਂ ਮਾਫੀ ਮੰਗ ਸਕਾਂ, ਕਿਉਂਕਿ ਮੈਂ ਸਮਝ ਸਕਦਾ ਹਾਂ ਕਿ ਉਹ ਕਿੰਨੀ ਤਕਲੀਫ ਵਿੱਚੋਂ ਗੁਜ਼ਰੀ ਹੋਵੇਗੀ ਤੇ ਪਿਛਲੇ 7 ਸਾਲਾਂ ਤੋਂ ਮੈਂ ਰੋ ਰੋ ਕੇ ਮਾਫੀ ਮੰਗ ਰਿਹਾ ਹਾਂ, ਪਰ ਇਸ ਹਾਦਸੇ ਨੇ ਮੇਰਾ ਸੁੱਖ ਚੈਨ ਬਰਬਾਦ ਕਰਕੇ ਰੱਖ ਦਿੱਤਾ ਆ। ਮੈਂ ਰਾਤਾਂ ਨੂੰ ਸੌਂ ਨਹੀਂ ਸਕਦਾ। ਉਸ ਕੁੜੀ ਦੇ ਹੰਝੂ ਤੇ ਉਸ ਦਾ ਰੋਂਦਾ ਹੋਇਆ ਚਿਹਰਾ ਮੈਨੂੰ ਦਿਖਾਈ ਦੇਣ ਲੱਗਦਾ ਆ। ਉਸ ਦੀਆਂ ਬੇਵਸ ਅੱਖਾਂ ਨੇ ਮੇਰਾ ਚੈਨ, ਮੇਰੀ ਨੀਂਦ, ਮੇਰਾ ਜੀਣਾ ਹਰਾਮ ਕਰ ਦਿੱਤਾ ਆ। ਕਾਸ਼ ਉਹ ਮੈਨੂੰ ਮਾਫ ਕਰ ਦਵੇ ਕਿ ਮੇਰੇ ਲਈ ਮਰਨਾ ਆਸਾਨ ਹੋ ਜਾਵੇ। ਮੈਂ ਪਿੱਛੇ ਖੜੀ ਉਸ ਮੁੰਡੇ ਦੀਆਂ ਗੱਲਾਂ ਸੁਣ ਰਹੀ ਸੀ ਤੇ ਮੇਰੇ ਦਿਲ ਨੂੰ ਸਕੂਨ ਆ ਚੁੱਕਿਆ ਸੀ। ਮੈਂ ਆਸਮਾਨ ਦੀ ਤਰਫ ਦੇਖਿਆ ਤੇ ਮੁਸਕਰਾਉਣ ਲੱਗੀ। ਉਸ ਆਦਮੀ ਦੀ ਇਹੀ ਸਜ਼ਾ ਹੋਣੀ ਚਾਹੀਦੀ ਸੀ ਕਿ ਉਹ ਪਲ ਪਲ ਮਰਦਾ ਰਹੇ। ਮੈਨੂੰ ਉਸ ਆਦਮੀ ਦੀ ਹਾਲਤ ਤੇ ਜ਼ਰਾ ਵੀ ਤਰਸ ਨਹੀਂ ਆਇਆ ਸੀ, ਕਿਉਂਕਿ ਉਸ ਸਮੇਂ ਲਿਫਟ ਵਿੱਚ ਉਸ ਆਦਮੀ ਨੂੰ ਵੀ ਮੇਰੇ ਉੱਤੇ ਭੋਰਾ ਤਰਸ ਨਹੀਂ ਆਇਆ ਸੀ। ਰੱਬ ਸਭ ਕੁਝ ਵੇਖਦਾ ਆ ਤੇ ਸਾਡੇ ਉੱਪਰ ਕੀਤੇ ਗਏ ਜ਼ੁਲਮ ਦਾ ਚੰਗਾ ਬਦਲਾ ਲੈਂਦਾ ਆ, ਜੋ ਉਸਨੇ ਉਸ ਮੁੰਡੇ ਤੋਂ ਲੈ ਲਿਆ ਸੀ ਤੇ ਮੈਨੂੰ ਇਨਸਾਫ ਦਿਵਾਇਆ ਸੀ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।